ਹਾਹਾ ਜੀ। ਊੜਾ ਐੜਾ ਈੜੀ ਸੱਸਾ ਹਾਹਾ ਜੀ। ਅਸੀਂ ਸਾਹਿਤ ਸਭਾਵਾਂ ਵਾਲੇ ਪੈਣਾ ਰਾਹਾਂ ਜੀ। ਕੱਕਾ ਖੱਖਾ ਗੱਗਾ ਘੱਗਾ ਗ਼ੱਗ਼ਾ ਜੀ, ਵਿੱਚ ਰੰਗ ਲਈਏ ਸਾਹਿਤ ਪੰਜਾਬੀ ਰੰਗਾਂ ਜੀ। ਚੱਚਾ ਛੱਛਾ ਜੱਜਾ ਝੱਝਾ ਞੱਞਾ ਜੀ, ਵਕਤ ਸਿਰ ਸਾਹਿਤ ਸਭਾ 'ਚ ਜਾ ਕੇ ਵੰਝਾਂ ਜੀ। ਟੈਂਕਾ ਠੱਠਾ ਡੱਡਾ ਢੱਡਾ ਣਾਣਾ ਜੀ, ਸਾਦੀ ਪਹਿਨੀਏ ਪੋਸ਼ਾਕ, ਸਾਦਾ ਖਾਈਏ ਖਾਣਾ ਜੀ। ਤੱਤਾ ਥੱਥਾ ਦੱਦਾ ਧੱਦਾ ਨੰਨਾ ਜੀ, ਪੱਪੇ ਟਿੱਪੀ, ਬੱਬੇ ਨੂੰ ਬਿਹਾਰੀ, ਗੱਬੇ ਜੱਜੇ ਕੰਨਾ ਜੀ। ਪੱਪਾ ਫੱਫਾ ਬੱਬਾ ਭੱਬਾ ਮੰਮਾ ਜੀ, ਕਰੋ ਸਮੇਂ ਦੀ ਸੰਭਾਲ, ਨਾ ਸਮਾਂ ਲਈਏ ਲੰਮਾ ਜੀ। ਯੱਯਾ ਰਾਰਾ ਲੱਲਾ ਵਾਵਾ ੜਾੜਾ ਜੀ, ਬੋਲੀਏ ਪੰਜਾਬੀ ਇੱਕ ਵਾਰ ਹਾੜਾ ਜੀ। ਸਾਰੇ ਬੋਲੀਏ ਪੰਜਾਬੀ ਇੱਕ ਵਾਰ ਹਾੜਾ ਜੀ। ਅੱਧਰਾਖਰਾਂ ਨੂੰ ਜ਼ਰੂਰਤ ਅਨੁਸਾਰ ਲਾਈਏ ਜੀ। ਅੱਧਰਾਖਰਾਂ ਨੂੰ ਜ਼ਰੂਰਤ ਅਨੁਸਾਰ ਲਾਈਏ ਜੀ। ਮਾਂ ਬੋਲੀ ਪੰਜਾਬੀ ਦਾ ਮਾਣ ਵਧਾਈਏ ਜੀ। ਬਿੰਦੀ ਵਾਲੇ ਸ਼ਬਦਾਂ ਦੀ ਕਰ ਲਈਏ ਵਰਤੋਂ। ਮਾਂ
ਸੱਸੀ ਕਦੇ ਨਾ ਥਲਾਂ 'ਚ ਰੁਲਦੀ, ਸੱਸੀ ਕਦੇ ਨਾ ਥਲਾਂ 'ਚ ਰੁਲਦੀ, ਸੋਹਣੀ ਕਦੇ ਝਨਾਅ ਨਾ ਰੁੜ੍ਹਦੀ। ਤੇ ਜੇ ਰੁੱਸੀ ਜੇ ਤਕਦੀਰ ਨਾ ਹੁੰਦੀ, ਤੇ ਦੂਰ ਰਾਂਝੇ ਤੋਂ ਹੀਰ ਨਾ ਹੁੰਦੀ। ਰੁੱਸੀ ਜੇ ਤਕਦੀਰ ਨਾ ਹੁੰਦੀ, ਦੂਰ ਰਾਂਝੇ ਤੋਂ ਹੀਰ ਨਾ ਹੁੰਦੀ। ਜੇ ਮਿਰਜ਼ਾ ਜੇ ਲੈ ਆਉਂਦਾ ਸਾਹਿਬਾਂ, ਮਿਰਜ਼ਾ ਜੇ ਲੈ ਆਉਂਦਾ ਸਾਹਿਬਾਂ, ਬੱਕੀ ਦੀ ਅੱਖ ਵਿੱਚ ਨੀਰ ਨਾ ਹੁੰਦਾ। ਰੋਂਦੀ ਆਈ ਸੀ ਉਹ। ਮੈਂ ਸੁਣਿਆ ਗਾ, ਇਤਿਹਾਸ ਗਵਾਹ, ਪਰ ਪਤਾ ਨਹੀਂ, ਦੇਖਿਆ ਤਾਂ ਨਹੀਂ, ਕਹਿੰਦੇ ਉਹਦੀ ਅੱਖਾਂ ਚੋਂ ਨੀਰ ਵਗਦਾ ਸੀ। ਮਿਰਜ਼ਾ ਜੇ ਲੈ ਆਉਂਦਾ ਸਾਹਿਬਾਂ, ਬੱਕੀ ਦੀ ਅੱਖ ਵਿੱਚ ਨੀਰ ਨਾ ਹੁੰਦਾ, ਤੇ ਬੇਵਫਾ ਸਾਹਿਬਾਂ ਕਦੇ ਨਾ ਹੁੰਦੀ। ਮੈਂ ਉਹਨੂੰ ਕਦੇ ਬੇਵਫਾ ਨਹੀਂ ਕਹਿੰਦੀ। ਬੇਵਫਾ ਸਾਹਿਬਾਂ ਕਦੇ ਨਾ ਹੁੰਦੀ, ਜੇ ਸਾਹਮਣੇ ਵੀਰ ਸ਼ਮੀਰ ਨਾ ਹੁੰਦਾ। ਡਰ ਗਈ ਸੀ।
ਕਿਆ ਬਾਤ!
ਕਿ 100 ਦੇ 100 ਭਰਾ ਮਾਰ ਦੂਗਾ ਕਾਨੀਆਂ ਨਾਲ, ਕਾਨੀਆਂ ਤੋੜ ਕੇ। ਡਰ ਗਈ ਸੀ, ਬੇਵਫਾ ਨਹੀਂ ਸੀ। ਜੇ ਸਾਹਮਣੇ ਵੀਰ ਸ਼ਮੀਰ ਨਾ ਹੁੰਦਾ, ਇਸ਼ਕ ਬੁਝਾਰਤ ਸਮਝ ਜੇ ਆਉਂਦੀ।
ਅਗਰ ਬੁੱਢੇ ਹੋ ਜਾਣ ਰੁੱਖ, ਅਗਰ ਬੁੱਢੇ ਹੋ ਜਾਣ, ਉਹਨਾਂ ਨੂੰ ਜੜ੍ਹਾਂ ਤੋਂ ਵੱਢੀਦਾ ਨਹੀਂ। ਰੁੱਖ ਅਗਰ ਬੁੱਢੇ ਹੋ ਜਾਣ, ਉਹਨਾਂ ਨੂੰ ਜੜ੍ਹਾਂ ਤੋਂ ਵੱਢੀਦਾ ਨਹੀਂ। ਉਹ ਫਲ ਤਾਂ ਨਹੀਂ ਦਿੰਦੇ, ਪਰ ਛਾਵਾਂ ਤਾਂ ਦਿੰਦੇ ਨੇ। ਬੁੱਢੇ ਮਾਪੇ ਅਗਰ ਬੁੱਢੇ ਹੋ ਜਾਣ, ਉਹਨਾਂ ਨੂੰ ਘਰੋਂ ਕੱਢੀਦਾ ਨਹੀਂ, ਉਹਨਾਂ ਨੂੰ ਘਰੋਂ ਕੱਢੀਦਾ ਨਹੀਂ। ਉਹ ਤਾਂ ਦੌਲਤ ਤਾਂ ਨਹੀਂ, ਪਰ ਦੁਆਵਾਂ ਤਾਂ ਦਿੰਦੇ ਨੇ।
क्या बात है!
ਤੂੰ ਵੀ ਹੋ ਜਾਣਾ ਇੱਕ ਦਿਨ ਖਾਕ ਦੀ ਢੇਰੀ, ਜੇ ਅਜੇ ਨਾ ਸਮਝਿਆ ਫਿਰ ਹੋ ਜਾਣੀ ਬਹੁਤ ਦੇਰੀ। ਅਜੇ ਵੀ ਕੁਝ ਨਹੀਂ ਵਿਗੜਿਆ, ਕਰ ਅਰਦਾਸ ਪ੍ਰਭ ਦੇ ਅੱਗੇ। ਅਜੇ ਵੀ ਕੁਝ ਨਹੀਂ ਵਿਗੜਿਆ, ਤੂੰ ਸਾਂਭ ਲਾ ਆਪਣੇ ਮਾਪੇ, ਤੂੰ ਸਾਂਭ ਲਾ ਆਪਣੇ ਮਾਪੇ। ਇਹ ਧਰਤੀ ਜਿਹੜੀ ਪੰਜ ਦਰਿਆਵਾਂ ਦੀ ਧਰਤੀ ਆ, ਇਹਦੇ ਵਿੱਚ ਥੋੜ੍ਹਾ ਅੱਜ ਪੰਜ ਦਰਿਆਵਾਂ ਦੀ ਧਰਤੀ ਦੇ ਬਾਰੇ ਮੈਂ ਥੋੜ੍ਹਾ ਬੋਲਣਾ ਕਿ ਪੰਜ ਮੰਮਿਆਂ ਨੇ ਪੱਟਤੀ ਧਰਤੀ ਪੰਜ ਦਰਿਆਵਾਂ ਦੀ। ਧਰਤੀ ਪੰਜ ਦਰਿਆਵਾਂ ਦੀ, ਪੰਜ ਮੰਮਿਆਂ ਨੇ ਪੱਟਤੀ ਧਰਤੀ ਪੰਜ ਦਰਿਆਵਾਂ ਦੀ। ਪਹਿਲਾ ਮੰਮਾ ਮੋਟਰਸਾਈਕਲ ਬਿਨਾਂ ਨਹੀਂ ਸਰਦਾ, ਪਹਿਲਾ ਮੰਮਾ ਮੋਟਰਸਾਈਕਲ ਬਿਨਾਂ ਨਹੀਂ ਸਰਦਾ। ਪਿੰਡ ਵਿੱਚ ਗੇੜੇ ਮਾਰੇ ਮੁੰਡਾ, ਬਾਪੂ ਮਿਹਨਤ ਕਰਦਾ। ਸਾਰਾ ਦਿਨ ਰਹਿੰਦੇ ਵਿਹਲੇ, ਧੂੜ ਦੱਬਣ ਨਹੀਂ ਦਿੰਦੇ ਰਾਹਾਂ ਦੀ। ਪੰਜ ਮੰਮਿਆਂ ਨੇ ਪੱਟਤੀ ਧਰਤੀ ਪੰਜ ਦਰਿਆਵਾਂ ਦੀ। ਦੂਜਾ ਮੰਮਾ ਮੋਬਾਇਲ ਕੋਲ ਰੱਖਣ ਲੱਗੇ, ਦੂਜਾ ਮੰਮਾ ਮੋਬਾਇਲ ਕੋਲ ਰੱਖਣ ਲੱਗੇ। ਕੁੜੀਆਂ ਰਹਿਣ ਕਾਲਾਂ ਨਾਲ ਜੁੜੀਆਂ। ਹੁਣ ਕੋਇਲ ਵੀ ਬੋਲਣ ਲੱਗੀ ਬੋਲੀ ਕਾਵਾਂ ਦੀ। ਪੰਜ ਮੰਮਿਆਂ ਨੇ ਪੱਟਤੀ ਧਰਤੀ ਪੰਜ ਦਰਿਆਵਾਂ ਦੀ। ਤੀਜਾ ਮੰਮਾ ਮਿਹਨਤ।